ਅਸੀਂ ਆਪਣੇ ਬੱਚਿਆਂ ਨੂੰ ਮੋਬਾਈਲਾਂ ਨਾਲੋਂ ਤੋੜ ਕੇ ਇਹਨਾਂ ਪਸ਼ੂ ਪੰਛੀਆਂ ਨਾਲ ਜੋੜੀਏ, ਘਰ ਦੇ ਕੰਮ ਕਾਰ ਕਰਾਈਏ। ਆਹ
ਚੱਲ ਚੱਲ ਵੀ ਸੁੰਬਰ ਸੁੰਬਰ, ਵਧੀਆ, ਪੂਰੇ ਵਧੀਆ ਗੱਲ ਬਣਾ।
ਅੱਜ ਮੈਂ ਕਿਹਾ ਤੈਨੂੰ ਗੋਲ ਗੱਪੇ ਖਵਾ ਕੇ ਲੈ ਕੇ ਆਊਂਗਾ, ਸਾਰਾ ਕੰਮ ਤੈਂ ਕਰਨਾ।
ਕਿਤੇ ਕਹਿੰਦਾ ਮਿੱਠੇ ਪਕੌੜੇ ਖਾਣੇ ਨੇ, ਕਿਤੇ ਕਹਿੰਦਾ ਨੂਣੇ ਪਕੌੜੇ ਖਾਣੇ ਨੇ ਆ।
ਤੇ
ਸਾਰੇ ਗੱਲ ਬਣਾ ਦੇ ਕਰਾਂ ਉਹ ਤੱਕ ਸਾਰਾ ਤੇਰਾ ਤੈਂ ਸੁੰਬਰਨਾ ਸਾਰਾ, ਠੀਕ ਹੈ?
ਦੇਖੀ ਚੱਲਿਓ। ਟਾਲ ਮਟੋਲੇ ਕਰਦੇ ਸੀਗੇ।
ਹਾਂ। Very good, very good, very good. ਐਤਵਾਰ ਨੂੰ ਅੱਜ ਕਿਤੇ ਕੁਰਕੁਰੇ ਮੰਗਾ ਲਏ, ਕਿਤੇ ਲੇਜ਼ ਮੰਗਾ ਲਏ, ਕਿਤੇ ਕਹਿੰਦਾ ਗੋਲ ਗੱਪੇ ਖਾਣੇ।
ਉਦੋਂ ਬਾਅਦ ਕਿਹਾ ਵੀ ਹਟਾਉਣਾ ਸਿਖਾਇਆ ਆਪਾਂ ਨੇ।
ਲਿਆ ਲਿਆ ਉਹਨਾਂ ਕਰ ਉਰੇ, ਸਿੱਖ ਕੰਮ। ਚੱਲ ਚੱਲ ਚੱਲ।
ਪਾਥੀਆਂ ਵੀ ਤੈਂ ਪੱਥਣੀਆਂ ਨੇ ਸ਼ਾਮ ਨੂੰ।
ਹੁਣ ਸ਼ਾਮ ਨੂੰ ਪਾਥੀਆਂ ਵੀ ਤੈਂ ਪੱਥਣੀਆਂ ਨੇ, ਠੀਕ ਹੈ? ਚੱਲ ਕੇਰਾਂ ਰੱਖ ਦੇ, ਫੜੋ ਉਧਰ। ਚੱਲ ਚੱਲਿਆ, ਭਾਂਡੇ ਮਾਂਜ ਹੁਣ ਆ ਕੇ ਆ ਜਾ।
ਜਿੱਦੇ ਭਰਾਵੋ ਐਤਵਾਰ ਹੁੰਦਾ ਹੈ, ਉਹਦੇ ਬੱਚਿਆਂ ਨੂੰ ਜ਼ਰੂਰ ਆਪਾਂ ਘਰ ਦੇ ਕੰਮ ਕਰਾਉਣ ਨਾਲ ਲਾਈਏ। ਆਹ ਦੇਖੋ, ਖੇਡੀ ਕਰੀ ਜਾਂਦੀ ਹੈ। ਮੇਰੇ ਖਿਆਲ ਦੇ ਵਿੱਚ ਇਹਦੇ ਹੱਥ 'ਚ ਕੜਛੀ ਹੈ ਨਾ, ਤੁਸੀਂ ਦੇਖਿਓ ਹੁਣ ਕੜਛੀ ਨਾਲ ਇਹ ਗਲਾਸ ਰੱਖੂਗੀ। ਆਹ ਲਓ ਜੀ, ਆਹ ਲਓ, ਖੇਡਿੰਗ ਕਰਦੇ ਨੇ। ਕੋਈ ਗੱਲ ਨਹੀਂ, ਵਡਿਆ ਕੇ ਲਾਈਏ ਵੀ ਤੈਨੂੰ ਸ਼ਾਮ ਨੂੰ ਗੋਲ ਗੱਪੇ ਖਵਾ ਕੇ ਲੈ ਕੇ ਆਊਂਗਾ। ਮਸਾਂ ਮੰਨੀ ਆ। ਜੇ ਭਰਾਵੋ ਆਪਾਂ ਆਪਣੀ ਆਉਣ ਵਾਲੀ ਨਸਲ ਸਾਂਭਣੀ ਆ, ਪੀੜ੍ਹੀ ਆਪਣੀ ਆਉਣ ਵਾਲੀ, ਤਾਂ ਬੱਚਿਆਂ ਨੂੰ ਘੂਰ ਘਾਰ ਕੇ, ਕੁੱਟ ਕੱਟ ਕੇ, ਮਾੜਾ ਮੋਟਾ ਥੌਲਾ ਥੂਲਾ ਕਰਕੇ ਘਰ ਦੇ ਕੰਮ ਨਾਲ ਜ਼ਰੂਰ ਜੋੜੀਏ। ਜੇ ਬੱਚੇ ਆਪਦੇ ਹੱਥੋਂ ਕੱਢਣੇ ਨੇ, ਫਿਰ ਚਾਹੇ ਨਾ ਕਰਾਇਓ ਘਰ ਦੇ ਕੰਮ।
ਠੀਕ।
ਜੇ ਇਹਨਾਂ ਨੂੰ ਮਾੜਾ ਮੋਟਾ ਮੋਬਾਈਲ ਤੋਂ ਦੂਰ ਰੱਖਾਂਗੇ, ਦੇ ਦਿਓ ਮੋਬਾਈਲ, ਕੋਈ ਗੱਲ ਨਹੀਂ, ਅੱਧਾ ਘੰਟਾ, 20 ਮਿੰਟ, ਘੰਟਾ, ਪਰ ਗਰਾਊਂਡ ਵੀ ਜ਼ਰੂਰੀ ਆ ਬੱਚੇ ਨੂੰ ਖਿਡਾਉਣ ਲੈ ਕੇ ਜਾਣ ਵਾਸਤੇ, ਤੇ ਨਾਲ ਆਹ ਘਰ ਦੇ ਕੰਮ ਤਾਂ ਬਹੁਤ ਹੀ ਜ਼ਰੂਰੀ ਨੇ। ਤੁਹਾਨੂੰ ਵੀਡੀਓ ਕਿਵੇਂ ਲੱਗੀ ਭਰਾਵੋ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੀ ਆਪਾਂ ਆਹ ਵੀਡੀਓ ਬਣਾ ਰਹੇ ਹਾਂ ਬੱਚੇ ਦੀ, ਇਹਨੂੰ ਦੱਸਿਆ ਨਹੀਂ ਮੈਂ ਵੀ ਮੈਂ ਤੇਰੀ ਵੀਡੀਓ ਬਣਾਉਂਗਾ। ਇਹ ਤਾਂ ਚੋਰੀ ਬਣਾਈ ਆ, ਨਹੀਂ ਇਹ ਵੀਡੀਓ ਬਣਾਉਣ ਦਿੰਦੀ ਨਹੀਂ ਸੀ ਮੈਨੂੰ।